ਨਮਸਕਾਰ, ਤੁਸੀਂ ਦੇਖ ਰਹੇ ਹੋ ਪਾਵਰਫੁਲ ਨਿਊਜ਼ ਚੈਨਲ। ਫਰੀਦਕੋਟ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬਾ ਸ਼ੇਖ ਫਰੀਦ ਜੀ ਦੇ ਆਗਮਨ ਪੁਰਬ ਤੇ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਡਾਕਟਰ ਚੰਦਰ ਸ਼ੇਖਰ, ਡਾਕਟਰ ਵਿਸ਼ਵਦੀਪ ਅਤੇ ਹੋਰ ਕਈ ਪਤਵੰਤੇ ਸੱਜਣਾ ਨੇ ਖੂਨਦਾਨ ਕੈਂਪ ਦਾ ਮਹੂਰਤ ਕੀਤਾ। ਜੀ ਹਾਂ, ਦੱਸ ਦਈਏ ਕਿ ਖੂਨਦਾਨ ਕਰਨ ਆਏ ਖੂਨਦਾਨੀਆਂ ਨੂੰ ਬਾਬਾ ਸ਼ੇਖ ਫਰੀਦ ਜੀ ਦਾ ਇੱਕ ਸਰੂਪ ਅਤੇ ਸਰਟੀਫਿਕੇਟ ਦੇ ਕੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ। ਦੇਖਦੇ ਹਾਂ ਪੂਰੀ ਰਿਪੋਰਟ।
ਕੈਂਪ ਲਾਉਂਦੇ ਆ ਔਰ ਇਸ ਸਾਲ ਵੀ ਲਾਇਆ ਹੈ। ਇਹ ਬਹੁਤ ਹੀ ਅੱਛਾ ਉਪਰਾਲਾ ਹੈ ਮਾਨਵਤਾ ਦੀ ਸੇਵਾ ਲਈ, ਕਿਉਂਕਿ ਇਹਨਾਂ ਵੱਲੋਂ ਦਿੱਤਾ ਗਿਆ ਇੱਕ ਯੂਨਿਟ ਅਸੀਂ ਅਲੱਗ-ਅਲੱਗ ਚਾਰ ਕੰਪੋਨੈਂਟਸ ਬਣਾ ਕੇ ਚਾਰ ਇਨਸਾਨੀ ਜ਼ਿੰਦਗੀਆਂ ਜਿਹੜੀਆਂ ਉਹ ਬਚਾਈਆਂ ਜਾਂਦੀਆਂ। ਜਿਹੜਾ ਹਿਊਮਨ ਬਲੱਡ ਹੈ, ਇਹ ਬਾਹਰ ਸਿੰਥੈਟਿਕ ਨਹੀਂ ਕੀਤਾ ਜਾ ਸਕਦਾ, ਨਹੀਂ ਬਣਾਇਆ ਜਾ ਸਕਦਾ। ਤਾਂ ਇਹ ਬਲੱਡ ਜਿਹੜਾ ਖੂਨਦਾਨੀਆਂ ਵੱਲੋਂ ਦਿੱਤਾ ਜਾਂਦਾ ਹੈ, ਉਹ ਬਲੱਡ ਜਿਹੜਾ ਅਸੀਂ ਇਮੀਡੀਏਟਲੀ ਬਲੱਡ ਲੈ ਕੇ ਦਿੰਦੇ ਆ ਰਿਪਲੇਸਮੈਂਟ, ਉਸ ਨਾਲੋਂ ਬਹੁਤ ਬਿਹਤਰ ਹੈ। ਨੰਬਰ 1, ਜਿਹੜੇ ਡੋਨਰਸ ਹੁੰਦੇ ਆ, ਇਹਨਾਂ ਦਾ ਰੈਗੂਲਰ ਟੈਸਟਿੰਗ ਹੋਈ ਹੁੰਦੀ ਹੈ, ਤਾਂ ਉਹਦੇ ਨਾਲ ਮਰੀਜ਼ ਨੂੰ ਬਲੱਡ ਨਾਲ ਰਿਲੇਟਡ ਬਿਮਾਰੀਆਂ ਜਿਹੜੀਆਂ ਫੈਲਣ ਦਾ ਖਤਰਾ ਨਹੀਂ ਹੁੰਦਾ। ਦੂਸਰਾ, ਇਹ ਬਲੱਡ ਹੈ, ਕਿਉਂਕਿ ਇਹਨਾਂ ਦੇ ਵੱਲੋਂ ਜਿਹੜਾ ਬਲੱਡ ਦਿੱਤਾ ਜਾਂਦਾ ਹੈ, ਉਹ ਬਲੱਡ ਬੈਂਕ ਦੇ ਵਿੱਚ ਜਿੰਨਾ ਰਿਕੁਆਇਰਡ ਟਾਈਮ ਰੱਖਣਾ ਹੁੰਦਾ ਬਲੱਡ ਨੂੰ ਸੇਫ ਕਰਨ ਲਈ, ਉਹ ਸਾਰੇ ਪ੍ਰੋਸੈਸ ਚੋਂ ਬਲੱਡ ਲੰਘ ਜਾਂਦਾ ਹੈ। ਤਾਂ ਜਿਹੜੀ ਰਿਪਲੇਸਮੈਂਟ ਹੈ, ਉਸ ਦੇ ਵਿੱਚ ਭਾਵੇਂ ਦੀ ਅਸੀਂ ਬਲੱਡ ਦੇ ਟੈਸਟ ਕਰਦੇ ਹਾਂ, ਪਰ ਕੁਝ ਇਸ ਤਰ੍ਹਾਂ ਦੇ ਕੀਟਾਣੂ ਹੈ ਜਿਹੜੇ ਉਸ ਪੀਰੀਅਡ ਦੇ ਵਿੱਚ ਟਰਾਂਸਫਰ ਹੋ ਸਕਦੇ ਹੈ, ਤਾਂ ਡੋਨਰ ਦੇ ਬਲੱਡ ਚੋਂ ਟਰਾਂਸਫਰ ਨਹੀਂ ਹੁੰਦੇ। ਤੀਸਰਾ, ਪਰਿਵਾਰ ਨੂੰ ਬੜੀ ਘਬਰਾਹਟ ਹੁੰਦੀ ਹੈ ਜਦੋਂ ਉਹਨੂੰ ਬਲੱਡ ਚਾਹੀਦਾ ਹੁੰਦਾ ਹੈ, ਤੇ ਜਦੋਂ ਜਾਂਦੇ ਉਹਨੂੰ ਕਹਿੰਦੇ ਆ, "ਭਾਈ ਡੋਨਰ ਲੈ ਕੇ ਆਓ," ਤਾਂ ਉਹ ਬੜਾ ਔਖਾ ਲੱਗਦਾ ਹੈ। ਤਾਂ ਇਹਨਾਂ ਦਾ ਜਿਹੜਾ ਇਹ ਯੋਗਦਾਨ ਹੈ, ਇਹ ਬਹੁਤ ਹੀ ਅੱਛਾ ਹੈ, ਬਹੁਤ ਵਧੀਆ ਹੈ ਔਰ ਅਸੀਂ ਇਹਨਾਂ ਨੂੰ ਹਰ ਤਰ੍ਹਾਂ ਦਾ ਸਹਿਯੋਗ ਦਿੰਦੇ ਵੀ ਹਾਂ ਤੇ ਦਿੰਦੇ ਵੀ ਰਵਾਂਗੇ। ਔਰ ਇਹਨਾਂ ਨੂੰ ਅਸੀਂ ਬਹੁਤ ਬਹੁਤ ਵਧਾਈ ਦਿੰਦੇ ਹਾਂ ਵੀ ਇਹ ਮਾਨਵਤਾ ਦੀ ਸੇਵਾ ਲਈ ਸਾਰੀ ਟੀਮ ਬਲਜੀਤ ਸ਼ਰਮਾ ਜੀ ਦੀ ਇਸ ਦੇ ਵਿੱਚ ਲੱਗੀ ਹੋਈ ਹੈ। ਇਹਨਾਂ ਦਾ ਇੱਕ ਇੱਕ ਮੈਂਬਰ, ਜਿਨ੍ਹਾਂ ਦਾ ਮੈਂ ਨਾਮ ਹੀ ਨਹੀਂ ਲਿਆ, ਉਹਨਾਂ ਦਾ ਵੀ ਮੈਂ ਨਿੱਜੀ ਤੌਰ ਤੇ ਧੰਨਵਾਦੀ ਹਾਂ ਵੀ ਉਹ ਮਾਨਵਤਾ ਦੀ ਸੇਵਾ 'ਚ ਕਰ ਰਹੇ ਹੈ। ਔਰ ਪ੍ਰੈਸ ਦਾ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦੀ ਹਾਂ, ਜਿਹੜਾ ਇਸ ਤਰ੍ਹਾਂ ਦੀਆਂ ਪੋਜ਼ਿਟਿਵ ਐਕਟੀਵਿਟੀਜ਼ ਨੂੰ ਸਮਾਜ ਦੇ ਵਿੱਚ ਲਿਜਾ ਕੇ ਇਸ ਅੱਛੇ ਕੰਮ ਨੂੰ ਹਾਈਲਾਈਟ ਕਰਦਾ ਹੈ, ਕਿਉਂਕਿ ਜੇ ਕੋਈ ਕੰਮ ਹਾਈਲਾਈਟ ਹੀ ਨਾ ਹੋਇਆ ਤਾਂ ਉਹ ਲੋਕਾਂ ਦੇ ਵਿੱਚ ਇਸ ਤਰ੍ਹਾਂ ਦੀ ਜਿਹੜੀ ਭਾਵਨਾ ਨੂੰ ਪੈਦਾ ਕਰਨ ਵਿੱਚ ਜਿਹੜਾ ਤੁਹਾਡਾ ਯੋਗਦਾਨ ਹੈ, ਇਸ ਲਈ ਤੁਸੀਂ ਵੀ ਬਹੁਤ ਵਧਾਈ ਦੇ ਪਾਤਰ ਹੋ।
ਇਹ ਬਹੁਤ ਵੱਡਾ ਇੱਕ ਉਪਰਾਲਾ ਹੈ ਬਾਬਾ ਫਰੀਦ ਬਲੱਡ ਸੇਵਾ ਸੁਸਾਇਟੀ ਵੱਲੋਂ, ਜਿਨ੍ਹਾਂ ਨੂੰ ਸਹਿਯੋਗ ਦੇ ਰਹੇ ਨੇ ਇਹ ਕਲੱਬ ਮਹਾਕਾਲ ਸਵਰਗ ਧਾਮ ਫਰੀਦਕੋਟ, ਇਹ ਦੋਨਾਂ ਕਲੱਬਾਂ ਤੇ ਸੁਸਾਇਟੀ ਨੇ ਰਲ ਕੇ ਬਾਬਾ ਫਰੀਦ ਜੀ ਦੇ 56ਵੇਂ ਆਗਮਨ ਪੁਰਬ ਦੇ ਉੱਤੇ ਬਲੱਡ ਡੋਨੇਸ਼ਨ ਕੈਂਪ ਲਾਇਆ ਸੀ, ਜਿਹਦੇ ਵਿੱਚ ਬਹੁਤ ਹੀ ਜ਼ਿਆਦਾ ਸੰਖਿਆ ਦੇ ਵਿੱਚ ਨੌਜਵਾਨਾਂ ਨੇ ਬਲੱਡ ਡੋਨੇਟ ਕੀਤਾ। ਔਰ ਇਹ ਬਲੱਡ ਡੋਨੇਟ ਕਰਨ ਦੀ ਪ੍ਰਥਾ ਜੋ ਹੈ, ਇਹ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਦੀ ਹੈ। ਹੈ ਇਹ ਵੀ ਇੱਕ ਨਸ਼ਾ ਹੀ ਨੌਜਵਾਨਾਂ ਨੂੰ ਬਲੱਡ ਦੇਣ ਦਾ, ਬਲੱਡ ਦਾਨ ਕਰਨ ਦਾ। ਪਰ ਜੇ ਅਜਿਹਾ ਨਸ਼ਾ ਸਾਡੀ ਸੁਸਾਇਟੀ ਦੇ ਵਿੱਚ ਆ ਜਾਵੇ ਤਾਂ ਬਹੁਤ ਵਧੀਆ ਇੱਕ ਉਹਨਾਂ ਮਨੁੱਖਾਂ ਵਾਸਤੇ ਯੋਗਦਾਨ ਹੋਵੇਗਾ ਜਿਨ੍ਹਾਂ ਨੂੰ ਸਮੇਂ ਸਿਰ ਖੂਨ ਨਹੀਂ ਮਿਲਦਾ ਤੇ ਉਹਨਾਂ ਦੀ ਜਾਨ ਚਲੀ ਜਾਂਦੀ ਹੈ।
ਇਹ ਅੱਜ ਬਾਬਾ ਫਰੀਦ ਦਾ 56ਵਾਂ ਜਨਮ ਦਿਨ ਹੈ, ਜਿਹੜਾ ਮੇਲਾ ਚੱਲ ਰਿਹਾ ਹੈ। ਇਹ ਬਾਬਾ ਫਰੀਦ ਸੰਸਥਾਵਾਂ ਅਤੇ ਮਹਾਕਾਲ ਸਰਵਦਾਨ ਸੇਵਾ ਸੁਸਾਇਟੀ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ ਹੈ। ਪਿਛਲੇ ਹਫਤੇ ਵੀ ਲਾਇਆ ਹੈ, ਜਿਹਦਾ ਵਿੱਚ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਨੂੰ 405 ਯੂਨਿਟ ਦਿੱਤੇ ਗਏ ਸੀਗੇ। ਅੱਜ ਸਾਡੇ ਕੋਲੇ ਅੰਮ੍ਰਿਤਸਰ ਸਾਹਿਬ ਤੋਂ ਟੀਮ ਆਈ ਹੈ, ਜਿਹਨਾਂ ਨੂੰ ਅਸੀਂ ਵੱਧ ਤੋਂ ਵੱਧ ਬਲੱਡ ਦੇ ਰਹੇ ਹਾਂ ਅਤੇ ਨਾਲ ਹੀ ਇੱਧਰਲੇ ਪਾਸੇ ਲੰਗਰ ਚੱਲ ਰਿਹਾ ਹੈ। ਅਸੀਂ ਸਾਰੇ ਨੌਜਵਾਨ ਵੀਰਾਂ ਨੂੰ ਕਹਿੰਦੇ ਹਾਂ ਵੀ ਵੱਧ ਤੋਂ ਵੱਧ ਖੂਨਦਾਨ ਕਰੋ ਤੇ ਜੀਵਨ ਲਾਭ ਉਠਾਓ।
शेख बाबा शेख फरीदुद्दीन चिश्ती रहमतुल्लाह अलैह का जो ये मेला के उपलक्ष्य में जो कि ब्लड कैंप लगा, मैं तो कहता हूँ बहुत अच्छा काम है। सभी संस्था मिलके कर रहे हैं, इस कैंप में योगदान दे रहे हैं। देखो, यहाँ पे खूनदान भी हो रहा है, उधर लंगर भी लगा हुआ है, समाज सेवा सब मिलके कर रहे हैं। मैं तो ये कहूँगा खूनदान महादान, ये जो बहुत बड़ा दान है, योगदान है समाज के लिए। मैं तो कहता हूँ सभी भाइयों को इसमें ज़्यादा से ज़्यादा बढ़ चढ़ कर योगदान देना चाहिए। खूनदान महादान, सबको इस दान करना चाहिए।
ਇੱਥੇ ਬਲੱਡ ਦੇਣ ਆਏ ਸੀਗੇ ਤੇ ਕਿੰਨੀ ਵਾਰੀ ਤੁਸੀਂ ਬਲੱਡ ਦਿੱਤਾ ਹੈ?
ਸਰ, ਪਹਿਲੀ ਰੀਤਾ ਹੁਣ ਕੇ ਰਾਈ।
ਜਿਹੜੇ ਲੋਕ ਬਲੱਡ ਦਾਨ ਕਰਨ ਤੋਂ ਡਰਦੇ ਰਹਿੰਦੇ ਆ ਵੀ ਬਲੱਡ ਨਹੀਂ ਦੇਣਾ ਚਾਹੀਦਾ, ਪਤਾ ਨਹੀਂ ਕੀ ਹੋ ਜਾਊਗਾ, ਉਹਨਾਂ ਲੋਕਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਇਹਦਾ ਕੋਈ ਨਾ ਜੀ, ਜੋ ਬੰਦਾ ਵਧੀਆ ਹੈਗਾ ਉਹਨੂੰ ਬਲੱਡ ਦੇਣਾ ਚਾਹੀਦਾ ਜੀ। ਮੈਸੇਜ ਇਹੀ ਆ ਵੀ ਨਸ਼ੇ ਪੱਤੇ ਤੋਂ ਆਪਾਂ ਨੂੰ ਦੂਰ ਰਹਿਣਾ ਚਾਹੀਦਾ ਜੀ ਤੇ ਆਪਾਂ ਨੂੰ ਵਧੀਆ ਕੰਮਾਂ ਦੇ ਵਿੱਚ ਪੈਣਾ ਚਾਹੀਦਾ ਆਪਾਂ ਨੂੰ ਜੀ, ਤੇ ਵੱਧ ਤੋਂ ਵੱਧ ਆਪਾਂ ਨੂੰ ਖੂਨਦਾਨ ਕਰਨਾ ਚਾਹੀਦਾ ਆਪਾਂ ਨੂੰ। ਹਾਂਜੀ।
ਦੇਖੋ, ਸਭ ਤੋਂ ਪਹਿਲਾਂ ਤਾਂ ਜ਼ਿੰਦਗੀ ਜਿਹੜੀ ਸਫਲ ਹੁੰਦੀ ਹੈ, ਖੂਨ ਦਿੰਦੇ ਆ ਜੀ। ਦਾਨ ਜਿਹੜਾ ਹੈ ਉਹ ਦਰਗਾਹੇ ਜਾ ਕੇ ਫਲਦਾ ਹੈ, ਪਰ ਖੂਨਦਾਨ ਤਾਂ ਪਤਾ ਨਹੀਂ ਕਿੰਨੇ ਕੁ ਦਰਗਾਹਾਂ ਜਾ ਕੇ ਫਲਦਾ ਹੋਊਗਾ। ਸਾਨੂੰ ਇਹ ਮਾਨਸਿਕ ਪ੍ਰਵਿਰਤੀ ਜਿਹੜੀ ਹੈਗੀ, ਇਹਨੂੰ ਤਿਆਗਣਾ ਚਾਹੀਦਾ। ਸੈਕੰਡਲੀ, ਜਦੋਂ ਅਸੀਂ ਖੂਨ ਦਿੰਦੇ ਆ ਨਾ, ਤੇ ਸਾਡੇ ਜਿੰਨੇ ਵੀ ਸਰੀਰ ਦੇ ਟੈਸਟ ਨੇ, ਹੈਪਾਟਾਈਟਸ ਬੀ ਹੈ, ਸੀ ਹੈ, ਕੋਈ ਵਾਇਰਲ ਏਡਜ਼ ਹੈ ਜਾਂ ਕੋਈ ਹੋਰ ਬਿਮਾਰੀਆਂ ਨੇ, ਸਾਨੂੰ ਉਹਦਾ ਹੀ ਪਤਾ ਲੱਗ ਜਾਂਦਾ ਹੈ। ਸੋ ਤੁਹਾਡਾ ਮੁਫਤ ਜਾਂਚ ਹੁੰਦੀ ਹੈ ਔਰ ਤੁਹਾਡੇ ਦਿੱਤੇ ਹੋਏ ਖੂਨ ਨਾਲ ਚਾਰ ਜ਼ਿੰਦਗੀਆਂ ਬਚਦੀਆਂ। ਸੋ ਮੇਰੀ ਸੰਦੇਸ਼ ਲੋਕਾਂ ਨੂੰ, ਮੈਸੇਜ ਇਹੀ ਹੈ ਸਾਰੀ ਲੋਕਾਈ ਨੂੰ ਕਿ ਆਓ ਵੱਧ ਕੇ ਇਹਨਾਂ ਨੌਜਵਾਨਾਂ ਤੋਂ ਸੇਧ ਲੈ ਕੇ ਆਪਾਂ ਵੱਧ ਤੋਂ ਵੱਧ ਖੂਨਦਾਨ ਕਰਕੇ ਜ਼ਿੰਦਗੀਆਂ ਬਚਾਈਏ।